ਲਿਆ ਮੇਰਾ ਪੁੱਤ, ਬੈਗ ਫੜਾ ਦੇ ਮੈਨੂੰ, ਭਾਰਾ ਹੋਣਾ ਹਨਾ। ਛੇਤੀ ਛੇਤੀ ਚੱਲੀਏ, ਧੁੱਪ ਬੜੀ ਹੋ ਗਈ ਹੈ। ਚਲ ਆ ਜਾ, ਧੁੱਪ ਬਹੁਤ ਹੀ ਮੇਰਾ ਪੁੱਤ। ਵੇ ਕੁਨਾਲ, ਦਰਵਾਜ਼ਾ ਬੰਦ ਕਰਕੇ ਆਈਂ।
ਚਾਚੀ ਜੀ, ਕਰ ਆਉਣਾ।
ਕਰ ਆ। ਚੱਲ ਬਲਜੋਤ, ਬੂਟ ਲਾਹ ਪਹਿਲਾਂ ਆਪਣੇ। ਹਾਏ, ਕਿੰਨੀ ਗਰਮੀ, ਨਿਆਣੇ ਵਿਚਾਰੇ ਗਰਮੀ ਚ ਆਏ ਆ। ਕੁਨਾਲ, ਆਹ ਲਿਫਾਫਾ ਚੁੱਕ ਤੇ ਉੱਥੇ ਆਪਣੇ ਕਮਰੇ 'ਚ ਰੱਖ ਆ, ਖਲਾਰਾ ਨਹੀਂ ਪਾਉਣਾ ਇੱਥੇ ਬੈੱਡ ਤੇ। ਵੇਖ ਹਾਂ ਕਿੱਦਾਂ ਗਲ ਘੁੱਟਿਆ ਨਿਆਣੇ ਵਿਚਾਰਿਆਂ ਦਾ। ਅੱਗੇ ਇੰਨੀ ਗਰਮੀ ਆ ਤੇ ਨਿਆਣੇ ਗਰਮੀ ਲੱਗਣ ਡਈ ਹੋਣੀ ਮੇਰੇ ਪੁੱਤ ਨੂੰ। ਏਸੀ ਜ਼ਿਆਦਾ ਗਰਮੀ ਲੱਗਣ ਡਈ ਹੋਣੀ ਹੈ ਨਾ। ਲਿਆ ਯੂਨੀਫਾਰਮ ਲਾਵਾਂ ਫਟਾਫਟ, ਲਾ ਲਾ। ਚੱਲ ਹੁਣ ਕੱਪੜੇ ਪਾਤੇ ਨਾ ਮੰਮਾ ਨੇ। ਤੇ ਕੀ ਖਾਣਾ ਮੇਰੇ ਪੁੱਤੂ ਨੇ? ਦਾਲ ਚੌਲ ਖਾਣੇ ਆ ਕਿ ਰੋਟੀ ਖਾਣੀ ਆ?
ਨਹੀਂ ਮੰਮਾ ਜੀ, ਮੈਂ ਰੋਟੀ ਨਹੀਂ ਖਾਣੀ ਤੇ ਮੈਗੀ ਬਣਾ ਦਿਓ।
ਮੈਗੀ ਖਾਣੀ ਆ? ਅੱਛਾ ਠੀਕ ਆ, ਮੈਂ ਮੈਗੀ ਬਣਾ ਕੇ ਲਿਆਨੀ, ਤੁਸੀਂ ਹੱਥ ਹੁੱਥ ਧੋ, ਠੀਕ ਹੈ? ਹੈਂਡ ਵਾਸ਼ ਕਰੋ, ਬੁੱਗੀ ਵੀ ਧੋਇਓ ਨਾਲ ਹੀ। ਮੈਂ ਬਣਾ ਕੇ ਲਿਆਉਣੀ ਮੈਗੀ, ਠੀਕ ਹੈ? ਹਾਏ, ਗਰਮੀ ਕਿੰਨੀ, ਰਸੋਈ 'ਚ ਤੇ ਵੜਿਆ ਨਹੀਂ ਜਾਣ ਡਿਆ। ਉਹ ਪਤਾ ਨਹੀਂ ਕਿੱਦਾਂ ਵੜ ਜਾਂਦੀ ਹੈ। ਵੈਸੇ ਜੇ ਉਹ ਵਾਂਢੇ ਚਲ ਜਾਂਦੀ ਹੈ ਨਾ, ਤੇ ਸਾਰਾ ਕੰਮ ਮੈਨੂੰ ਪੈਂਦਾ ਈ ਇੰਨੀ ਗਰਮੀ 'ਚ। ਵੈਸੇ ਉਹਦਾ ਸੁੱਖ ਵੀ ਬੜਾ ਈ, ਜੇ ਕਿਤੇ 2-3 ਦਿਨ ਚਲ ਜੇ, ਮੇਰਾ ਤੇ ਬਣੂਗੀ ਇੱਥੇ। ਬਹੁਤ ਗਰਮੀ ਹੈ। ਇਹਨੂੰ ਚੌਲ ਹੀ ਦੇ ਦੇਣੀ ਆ, ਹੈਗੇ ਚੌਲ।
ਬਲਜੋਤ, ਤੂੰ ਵੀ ਮੈਨੂੰ ਚਲਾਉਣ ਲਈ ਦੇ ਦੇ ਫੋਨ ਥੋੜਾ ਕੁ।
ਨਹੀਂ ਦੇਣਾ।
ਜਦੋਂ ਮੇਰੀ ਮੰਮਾ ਆਊਗੀ, ਉਦੋਂ ਮੈਂ ਵੀ ਤੈਨੂੰ ਦਊਂਗਾ, ਮੈਨੂੰ ਦੇ ਦੇ ਹਾਂ 2 ਕੁ ਮਿੰਟ ਚਲਾਉਣ ਲਈ।
ਆ ਲਓ ਬਲਜੋਤ ਪੁੱਤੂ, ਮੈਗੀ ਖਾ ਲਓ।
ਚਾਚੀ ਜੀ, ਮੈਂ ਵੀ ਮੈਗੀ ਖਾਣੀ, ਮੈਨੂੰ ਵੀ ਦੇ ਦਿਓ।
ਮੈਗੀ ਹੈ ਨੀ, ਮੈਗੀ ਇੱਕੋ ਪੈਕਟ ਹੀ। ਤੂੰ ਆਹ ਖਾ ਲਾ, ਇਹ ਵੀ ਮੈਗੀ ਹੁੰਦੀ ਆ, ਠੀਕ ਆ? ਇਹ ਵੀ ਸਵਾਦ ਹੁੰਦੇ ਆ।
ਬਲਜੋਤ, ਤੂੰ ਵੀ ਮੈਨੂੰ ਅੱਧੀ ਦੇ ਦੇ ਹਾਂ ਮੈਗੀ, ਇੱਥੇ ਪਾ ਦੇ। ਅਰੇ ਤੂੰ ਵੀ ਮੇਰੇ ਕੋਲ ਇੱਕ ਲੈ ਲਾ।
ਲਾਈਟ ਤੇ ਹੋ ਗਈ ਬੰਦ। ਚੱਲ ਪਨੀਰੀ 'ਚ ਪਾਣੀ ਵੀ ਹੈਗਾ ਅਜੇ। ਤੇ ਹਵਾ ਡਈ ਵਗਣ, ਮੇਰਾ ਇਰਾਦਾ ਹੁਣ ਕਮਾਦ ਈ ਗੋਡ ਲਈਏ ਥੋੜ੍ਹਾ ਜਿਹਾ, ਹੈਂ। ਤੇ ਪੂਜਾ ਨੇ ਤੇ ਆਉਣਾ ਅਜੇ ਠਹਿਰ ਕੇ, ਤੇ ਫਿਰ ਖਾਵਾਂਗੇ ਰੋਟੀ ਪਾਣੀ ਆ ਕੇ। ਚੱਲ ਫਿਰ ਕਮਾਦ ਗੋਡ ਲੈਨੇ, ਹੋਰ ਕੀ ਆ। ਓਹੋ, ਗਰਮੀ ਨੇ ਵੀ ਅੱਤ ਈ ਕਰਾ ਤੀ ਆ। ਘੜੀ ਦਮ ਮਾਰ ਲਈਏ। ਤੇ ਲੱਗਣ ਡਈ ਗਲਾ ਸੁੱਕਣ ਡਿਆ ਵਾ। ਮੇਰਾ ਤਾਂ ਪਾਣੀ ਪੀ ਲਈਏ, ਪਰ ਪਤਾ ਨਹੀਂ ਚੁਬੱਚੇ ਪਾਣੀ ਹੈਗਾ ਵੀ ਆ ਕਿ ਨਹੀਂ। ਚੱਲ ਫਿਰ ਘਰ ਹੀ ਚੱਲਦੇ ਆਂ, ਸ਼ਾਮਾਂ ਨੂੰ ਗੋਡ ਲਾਂਗੇ ਹੁਣ। ਚੁਬੱਚੇ 'ਚ ਪਾਣੀ ਪੀ ਲਈਏ, ਹੈਂ। ਪਾਣੀ ਤੇ ਯਾਰ ਖਰਾਬ ਹੀ ਹੋ ਗਿਆ ਸਾਰਾ। ਚੱਲ ਮਨਾ ਹੁਣ ਘਰ ਜਾ ਕੇ ਪੀਵਾਂਗੇ। ਛਾਂ ਵੀ ਹੈਗੀ ਇੱਥੇ, ਚਲ ਰੈਸਟ ਕਰ ਲਈਏ 10 ਮਿੰਟ। ਲੱਗਦਾ ਜੱਸ ਆ ਗਿਆ ਹੈ।
ਹੋਰ ਭਾਜੀ, ਕਰੀ ਜਾਂਦੇ ਰੈਸਟ?
ਆਹੋ ਯਾਰ, ਕਰੀ ਜਾਂਦੇ ਰੈਸਟ, ਥੱਕ ਗਏ ਸੀ ਯਾਰ।
ਠੀਕ ਹੈ, ਠੀਕ।
ਬਹਿ ਜੱਸ।
ਬਹਿ ਗਏ। ਇੰਨੀ ਧੁੱਪ ਚੜ੍ਹੀ ਆ, ਤੁਸੀਂ ਠੰਡੇ ਠੰਡੇ ਕਰ ਲੈਣਾ ਸੀ ਨਾ ਕੰਮ।
ਉਹ ਜੱਸ, ਮੈਂ ਇਹ ਵੀ ਹਵਾ ਚੱਲਣ ਡਈ ਸੀ ਤੇ ਮੈਂ ਚੱਲ ਜਿਹੜਾ ਕੰਮ ਨਿਬੜ ਜੂ ਉਹ ਸਹੀ। ਥਾਂ ਰਹਿ ਗਿਆ ਥੋੜ੍ਹਾ 10 ਕੁ ਮਰਲੇ, ਤੇ ਮੈਂ ਚੱਲ ਗੋਡ ਕੇ ਜਾਨੇ ਯਾਰ ਘਰ।
ਹਵਾ ਤੇ ਚੱਲਣ ਡਈ ਆ, ਪਰ ਵੇਖ ਲਓ ਕੋਈ ਬਾਹਰ ਹੈਗਾ ਵਾ, ਤੁਸੀਂ ਇਕੱਲੇ ਕੰਮ ਕਰਨ ਡੇ ਜੇ। ਤੇ ਜੇ ਹੈ ਨਹੀਂ ਘਰ ਭਾਬੀ ਇੱਥੇ, ਤੇ ਤੁਸੀਂ ਰੋਟੀ ਤੇ ਟਾਈਮ ਨਾਲ ਆਣ ਕੇ ਖਾ ਲੈਣੀ ਸੀ।
ਉਹ ਮੈਨੂੰ ਇਹ ਲਾਲਚ ਹੋ ਗਿਆ, ਮੈਂ ਕਿਹਾ ਚੱਲ ਥੋੜ੍ਹਾ ਥਾਂ ਰਹਿ ਗਿਆ, ਗੋਡ ਕੇ ਜਾਨੇ ਆਂ। ਤੇ ਬਾਅਦ ਚ ਮੈਨੂੰ ਲੱਗ ਗਈ ਤੇਹ, ਮੈਂ ਤੇ ਆ ਗਿਆ ਇੱਧਰ ਚੁਬੱਚੇ ਵੱਲ। ਤੇ ਮੈਂ ਕਿਹਾ ਚੱਲ ਇੱਥੇ ਪਾਣੀ ਪੀਨੇ ਆਂ, ਤੇ ਉਹ ਵੇਖਿਆ ਵਿੱਚ ਤੇ ਪਾਣੀ ਸਾਰਾ ਗੰਦਾ ਕੀਤਾ ਜਾਨਵਰਾਂ ਨੇ।
ਤੇ ਲਾਈਟ ਨਹੀਂ ਆਉਣ ਡਈ ਜੇ?
ਲਾਈਟ ਨਹੀਂ ਯਾਰ ਆਉਣ ਡਈ, ਨਹੀਂ ਤੇ ਚੁਬੱਚਾ ਮੈਂ ਭਰ ਲੈਣਾ ਓਦਾਂ।
ਤੇ ਮੈਨੂੰ ਵੀ ਪਤਾ ਨਹੀਂ, ਮੈਂ ਤਾਂ ਆਖਿਆ ਵੀ ਤੁਸੀਂ ਆ ਜਾਂਦੇ ਹੁੰਦੇ ਅੱਗੇ ਟਾਈਮ ਨਾਲ। ਚਲੋ ਐਂ ਕਰੀਏ, ਚੱਲੀਏ ਹੁਣ ਤੇ ਜਾ ਕੇ ਰੋਟੀ ਖਾਈਏ।
ਚੱਲ ਫਿਰ ਯਾਰ, ਚੱਲੀਏ ਫਿਰ।
ਆਹੋ, ਚੱਲੀਏ, ਚਲੋ ਆ ਜਾਓ।
ਚੱਲ।
ਪਏ ਆ ਲੰਮੇ ਆਂਟੀ ਜੀ?
ਹਾਂਜੀ, ਆ ਗਈ।
ਆਹੋ, ਮੈਂ ਚੱਲ ਹੋ ਹੀ ਆਵਾਂ।
ਕਦੋਂ ਦੀ ਉਡੀਕਣ ਡਈ ਹਾਂ ਮੈਂ।
ਅੱਛਾ, ਮੈਂ ਅੱਗੇ ਕਹਿਣ ਡਈ, ਮੈਂ ਕਿਹਾ ਉਹਨਾਂ ਨੇ ਕਹਿਣਾ ਪੂਜਾ ਖਰੇ ਜਾਣ ਕੇ ਨਹੀਂ ਆਈ। ਤੇ ਉਹ ਮੈਂ ਨਾ ਰੋਟੀ ਖਾ ਕੇ ਨਾ ਤੇ ਲੰਮੇ ਪੈ ਗਈ, ਚਾਚੀ ਕਹਿਣ ਡੇ ਚੱਲ ਘੜੀ ਲੰਮੇ ਪੈ ਜੰਨੇ ਆਂ।
ਉਂਜ ਮੈਂ ਸੋਚਿਆ, ਮੈਂ ਕਿਹਾ ਸਿੱਧੀ ਚੱਲ ਜਾਣਾ ਉਹਨੇ, ਨਹੀਂ ਆਉਣਾ।
ਨਹੀਂ ਨਹੀਂ, ਆਉਣਾ ਕਿਉਂ ਨਹੀਂ, ਦੱਸ ਆਪਣਾ ਘਰ ਆ, ਹਨਾ?
ਚਲੋ ਆਉਂਦੇ ਜਾਂਦੇ ਸੋਹਣੇ ਲੱਗੀਦਾ।
ਹਾਂਜੀ ਹਾਂਜੀ, ਇਹ ਤੇ ਗੱਲ ਠੀਕ ਆ ਤੁਹਾਡੀ। ਹੋਰ ਆਂਟੀ ਜੀ, ਅੰਕਲ ਗਏ ਕੰਮ ਤੇ?
ਮੇਰੀ ਗੱਲ ਸੁਣ। ਹਾਂਜੀ। ਅੰਦਰ ਆ, ਉੱਥੇ ਆ, ਤੇਰੇ ਨਾਲ ਕੋਈ ਗੱਲ ਕਰਨੀ ਆ। ਅੰਦਰ ਆ।
ਤੇ ਇੱਥੇ ਹੀ ਬਹਿ ਜੰਨੇ ਆ।
ਨਹੀਂ, ਇੱਥੇ ਨਹੀਂ ਕਰਨ ਵਾਲੀ, ਕੰਧਾਂ ਨੂੰ ਵੀ ਕੰਨ ਹੁੰਦੇ ਆ।
ਚਲੋ।
ਆ ਜਾ ਪੂਜਾ, ਇੱਥੇ ਬਹਿ। ਹੁਣ ਇੱਥੇ ਵਧੀਆ ਵਾ।
ਹਾਂਜੀ।
ਇੱਥੇ ਕਿਸੇ ਨੇ ਨਹੀਂ ਹੁਣ ਸਾਡੀ ਕੋਈ ਗੱਲ ਸੁਣਨੀ, ਜਿਵੇਂ ਮਰਜ਼ੀ ਕਰੀਏ।
ਅੱਛਾ ਅੱਛਾ, ਮੇਰੀ ਗੱਲ ਸੁਣੋ, ਤੁਸੀਂ ਤੇ ਮੈਨੂੰ ਫਿਕਰ ਹੀ ਬੜੀ ਪਾਈ ਆ। ਗੱਲ ਹੋਈ ਕੀ ਆ?
ਬਾਅਦ ਚ ਕਰਦੇ ਆਂ ਗੱਲ, ਪਹਿਲਾਂ ਮੈਂ ਚਾਹ ਘੁੱਟ ਬਣਾ ਲਾਂ।
ਨਹੀਂ, ਤੁਸੀਂ ਗੱਲ ਨਹੀਂ, ਮੈਂ ਚਾਹ ਨਹੀਂ ਪੀਣੀ, ਤੁਸੀਂ ਬੈਠੋ ਇੱਕ ਮਿੰਟ, ਮੈਂ ਹੁਣੇ ਰੋਟੀ ਖਾਧੀ ਸੀ।
ਥੋੜੀ ਜਿਹੀ, ਥੋੜੀ ਥੋੜੀ, ਇੰਨੀ ਨਹੀਂ। ਬਾਅਦ ਚ ਪੀਣੀ?
ਆਹੋ, ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਵੀ ਤੁਸੀਂ ਗੱਲ ਹੋਈ ਕੀ ਆ? ਮੈਨੂੰ ਤਾਂ ਤੁਸੀਂ ਫਿਕਰ ਹੀ ਬੜਾ ਪਾਇਆ ਵਾ। ਸੱਚ ਪੁੱਛੋ ਨਾ ਤੇ ਜਦੋਂ ਦੇ ਤੁਸੀਂ ਉੱਠ ਕੇ ਆਏ ਆ ਨਾ, ਮੇਰੇ ਤੇ ਮਨ 'ਚ ਟਿਕਾ ਟਿਕੀ ਲੱਗੀ ਦੀ ਆ ਵੀ ਪਤਾ ਨਹੀਂ ਕੀ ਗੱਲ ਹੋ ਗਈ ਹੋਣੀ ਆ, ਜਿਹੜਾ ਮੈਨੂੰ ਆਂਟੀ ਨੇ ਨਾ ਏਦਾਂ ਸੀਰੀਅਸ ਹੋ ਕੇ ਕਿਹਾ ਵਾ ਵੀ ਘਰੋਂ ਹੋ ਕੇ ਜ਼ਰੂਰ ਜਾਵੀਂ।
ਤੈਨੂੰ ਪਤਾ ਹੀ ਉੱਥੇ ਅਸੀਂ ਗੱਲ ਕਰਨ ਡਈਆਂ ਤੇ ਉਹਨੇ ਸੁਣ ਲਈਆਂ ਸੀ ਸਾਡੀਆਂ।
ਅੱਛਾ। ਉਹ ਪਰ ਨਹੀਂ, ਚਾਚੀ ਨੇ ਨਹੀਂ ਮੈਨੂੰ ਕੋਈ ਵੀ ਗੱਲ ਕੀਤੀ, ਉਹਨਾਂ ਨੇ ਤੇ ਨਹੀਂ ਮੈਨੂੰ ਕੋਈ ਗੱਲ ਕੀਤੀ ਏਦਾਂ ਦੀ।
ਮੈਂ ਤਾਂ ਹੀ ਤੈਨੂੰ ਕਿਹਾ ਸੀ, ਮੈਂ ਕਿਹਾ ਸਾਡੇ ਘਰ ਆਈਂ, ਤੈਨੂੰ ਮੈਂ ਦੱਸੂੰਗੀ। ਗੱਲ ਤੇ ਤੇਰੇ ਨਾਲ ਮੈਂ ਇਹ ਕਰਨ ਲੱਗੀ ਆ ਵੀ ਤੂੰ ਤੇ ਇਹਨਾਂ ਨੂੰ ਆਪਣਾ ਸਮਝ ਕੇ ਆਉਣੀ ਆ, ਤੇ ਇਹਨਾਂ ਤੈਨੂੰ ਕਦੀ ਆਪਣਾ ਸਮਝਿਆ ਵਾ? ਇਹ ਤੇਰੀ ਪਿੱਠ ਪਿੱਛੇ ਬਹੁਤ ਗੱਲਾਂ ਕਰਦੀਆਂ ਨੇ। ਇਹਨਾਂ ਦੀ ਸਿਰਫ ਤੇਰੀ ਜਾਇਦਾਦ ਤੇ ਅੱਖ ਵਾ।
ਆਂਟੀ ਜੀ, ਤੁਹਾਡੇ ਕਹਿਣ ਦਾ ਮਤਲਬ ਕੀ ਆ? ਨਹੀਂ ਆਂਟੀ ਜੀ, ਤੁਹਾਨੂੰ ਕੋਈ ਨਾ ਭੁਲੇਖਾ ਲੱਗਾ ਜੇ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਉਵੇਂ ਮੈਨੂੰ ਲੱਗਦਾ ਤੁਹਾਡੇ ਨਾਲ ਕਿਸੇ ਨੇ ਗੱਲ ਕਰ ਛੱਡੀ ਆ ਐਦਾਂ ਦੀ, ਪਰ ਹੈ ਐਦਾਂ ਦਾ ਕੁਛ ਨਹੀਂ ਜੇ। ਉਹ ਤੇ ਮੇਰੇ ਨਾਲ ਬੜੇ ਪਿਆਰ ਨਾਲ ਰਹਿੰਦੀਆਂ ਵਾ। ਵੇਖੋ, ਮੈਂ ਆਉਣੀ ਆ ਤੇ ਕਿੰਨਾ ਆਏ ਗਏ ਦਾ ਮੇਰਾ ਚਾਅ ਕਰਦੀਆਂ ਉਹ।
ਪੂਜਾ, ਇਹੋ ਤੇ ਗੱਲ ਵਾ, ਤੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਹੀ ਨਹੀਂਗਾ। ਤੇਰੀਆਂ ਅੱਖਾਂ ਤੇ ਤੇ ਪਰਦਾ ਪਿਆ ਵਾ। ਉਹ ਵਿੱਚੋਂ ਕੁਝ ਨੇ, ਉੱਪਰੋਂ ਕੁਝ ਨੇ। ਉਹ ਖਾਣ ਬਦਲੇ ਤੈਨੂੰ ਪਿਆਰ ਕਰਦੀਆਂ ਨੇ, ਤੈਨੂੰ ਖਾਣ ਡਈਆਂ ਨੇ। ਜੇ ਤੈਨੂੰ ਅਜੇ ਵੀ ਨਹੀਂ ਨਾ ਯਕੀਨ ਹੋਣ ਡਿਆ, ਤਰੀਕਾ ਤੈਨੂੰ ਮੈਂ ਦੱਸ ਦਿੰਨੀ ਆ। ਤੂੰ ਉਹਨਾਂ ਕੋਲੋਂ ਜ਼ਮੀਨ ਕਢਾ ਜਿਹੜੀ ਉਹ ਫ੍ਰੀ ਚ ਵਾਹੁਣ ਡਏ ਆ। ਇੱਕ ਵਾਰੀ ਉਹਨਾਂ ਕੋਲ ਠੇਕਾ ਮੰਗ ਕੇ ਵੇਖ, ਅੱਗੋਂ ਵੇਖ ਕੀ ਬੋਲਦੇ ਆ, ਫਿਰ ਤੈਨੂੰ ਸਾਰਾ ਪਤਾ ਲੱਗ ਜਾਊ। ਝੂਠੇ ਪਿਆਰ ਦੀ ਪੱਟੀ ਤੇਰੀਆਂ ਅੱਖਾਂ ਤੋਂ ਫੇਰ ਹੀ ਲੱਥਣੀ ਆ, ਜਿੱਦਣ ਤੂੰ ਉਹਨਾਂ ਕੋਲ ਠੇਕਾ ਮੰਗੇਂਗੀ, ਫੇਰ ਤੈਨੂੰ ਪਤਾ ਲੱਗਣਾ ਵੀ ਆਂਟੀ ਸੱਚ ਹੀ ਬੋਲਦੀ ਸੀ।
ਆਂਟੀ ਜੀ, ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰੋ, ਏਦਾਂ ਨਾ ਮੇਰਾ ਮਨ ਬੜਾ ਦੁਖੀ ਹੁੰਦਾ ਜੇ। ਭਾਵੇਂ ਜਿੱਦਾਂ ਮਰਜ਼ੀ ਆ ਨਾ, ਹੈ ਤੇ ਉਹ ਮੇਰੀ ਚਾਚੀ ਆ, ਪਰ ਮੈਂ ਉਹਨੂੰ ਚਾਚੀ ਕਦੀ ਸਮਝਿਆ ਨਹੀਂ, ਮੈਂ ਤੇ ਉਹਨੂੰ ਆਪਣੀ ਮਾਂ ਹੀ ਸਮਝਦੀ ਆ। ਤੁਸੀਂ ਪਤਾ ਨਹੀਂ ਕਿਉਂ ਏਦਾਂ ਦੀਆਂ ਗੱਲਾਂ ਕਰਨ ਡੇ ਜੇ। ਮੈਨੂੰ ਤਾਂ ਲੱਗਦਾ ਤੁਹਾਨੂੰ ਨਾ ਕਿਸੇ ਨੇ ਬਾਹਰੋਂ ਹੀ ਏਦਾਂ ਗਲਤਫਹਿਮੀ ਪਾ ਛੱਡੀ ਆ, ਪਰ ਏਦਾਂ ਦਾ ਹੈ ਕੁਛ ਨਹੀਂ ਜੇ। ਬਾਕੀ ਆਂਟੀ ਜੀ, ਭਾਵੇਂ ਜਿੱਦਾਂ ਦੇ ਮਰਜ਼ੀ ਆ ਨਾ, ਪਰ ਮੇਰੇ ਆਏ ਗਏ ਦਾ ਬਥੇਰਾ ਚਾਅ ਕਰਦੇ ਆ। ਮੇਰੇ ਲਈ ਤੇ ਹੁਣ ਸਭ ਕੁਛ ਇਹੋ ਹੀ ਆ ਨਾ। ਹੁਣ ਮੇਰਾ ਕਿਹੜਾ ਮਾਂ ਪਿਓ ਆ ਜਿਹਦੇ ਮੈਂ ਹੱਥਾਂ ਤੇ ਮੂੰਹ ਵੱਲ ਵੇਖਣਾ ਵਾ।
ਵੇਖ ਪੂਜਾ, ਮੇਰਾ ਤੇ ਫਰਜ਼ ਹੀ ਤੈਨੂੰ ਸਮਝਾਉਣਾ, ਬਾਕੀ ਸਮਝਣਾ ਜਾਂ ਨਹੀਂ ਸਮਝਣਾ ਉਹ ਤੇਰੀ ਮਰਜ਼ੀ ਆ। ਹੁਣ ਤੂੰ ਲੰਘੀ ਆ, ਤੂੰ ਵੇਖਿਆ ਹੀ ਆ ਨਾ ਗੇਟ ਅੱਗੇ ਕਿੰਨਾ ਖਲਾਰਾ ਪਿਆ ਵਾ। ਜੇ ਤੇਰੀ ਜ਼ਮੀਨ ਉਹ ਵਾਹ ਸਕਦੇ ਆ, ਤੂੰ ਕਿਹੜਾ ਗੇਟ ਨੂੰ ਲੌਕ ਕੀਤਾ ਵਾ?
ਉਹ ਤੇਰੇ ਘਰ ਦੀ ਸਫਾਈ ਵੀ ਤੇ ਕਰ ਸਕਦੇ ਆ, ਥਾਂ ਵਰਤਣ ਵੀ ਤੇ ਉਹੋ ਹੀ ਡਏ ਆ। ਉਹਨਾਂ ਦਾ ਫਰਜ਼ ਬਣਦਾ ਸਫਾਈ ਕਰਨੀ। ਕਿਸ ਤਰ੍ਹਾਂ ਅੰਦਰ ਘਾਹ ਬੂਟ ਚੜਿਆ ਵਾ, ਕੀ ਹਾਲ ਬਣਿਆ ਘਰ ਦਾ।
ਚਲੋ ਕੋਈ ਗੱਲ ਨਹੀਂ ਆਂਟੀ ਜੀ, ਆਪੇ ਕਰ ਲੈਣਗੇ ਸਫਾਈ। ਉਹਨਾਂ ਨੂੰ ਵੀ ਪਤਾ ਹੀ ਆ, ਜੇ ਥਾਂ ਉਹਨਾਂ ਨੇ ਵਰਤਣਾ ਹੈ ਤੇ ਕਰਨੀ ਸਫਾਈ ਵੀ ਉਹਨਾਂ ਨੂੰ ਹੀ ਪੈਣੀ ਆ। ਕੋਈ ਨਹੀਂ, ਬਾਕੀ ਚਲੋ ਠੀਕ ਆ, ਫਿਰ ਮੈਂ ਚੱਲਦੀ ਆ ਹੁਣ। ਤੁਹਾਨੂੰ ਪਤਾ ਮੈਂ ਤੇ ਚਾਚੀ ਨੂੰ ਦੱਸ ਕੇ ਵੀ ਨਹੀਂ ਆਈ, ਚਾਚੀ ਤੇ ਅੰਦਰ ਲੰਮੇ ਪਏ ਸੀ, ਮੈਂ ਤੇ ਚੁੱਪ ਕਰਕੇ ਹੀ ਆ ਗਈ ਸੀ। ਤੇ ਹੁਣ ਨਾ ਤੁਸੀਂ ਵੀ ਉਹਨਾਂ ਨੂੰ ਨਾ ਦੱਸਿਓ, ਏਦਾਂ ਉਹਨਾਂ ਨੇ ਕਹਿਣਾ ਇਹ ਚੁੱਪ ਕਰਕੇ ਹੀ ਚਲ ਗਈ ਸੀ ਉਧਰ ਨੂੰ। ਠੀਕ ਆ?
ਮੈਂ ਕਿਉਂ ਦੱਸਣਾ ਪੁੱਤ? ਧੀਏ, ਮੈਨੂੰ ਕੀ ਲੋੜ ਵਾ ਉਹਨਾਂ ਨਾਲ ਗੱਲ ਕਰਨ ਦੀ? ਮੈਂ ਗੱਲ ਕਰਕੇ ਉਹਨਾਂ ਨੂੰ ਆਪਣੇ ਗਲ ਪਵਾਉਣਾ ਵਾ?
ਨਹੀਂ, ਕੋਈ ਗੱਲ ਨਹੀਂ ਆਂਟੀ ਜੀ, ਉਹਨਾਂ ਨੇ ਕਾਹਨੂੰ ਤੁਹਾਡੇ ਗਲ ਪੈਣਾ ਵਾ। ਚਲੋ ਕੋਈ ਨਹੀਂ ਹੈ, ਚੰਗਾ ਫਿਰ।
ਠੀਕ। ਇਹਨੇ ਕਿੱਥੋਂ ਮੰਨਣਾ ਵਾ? ਭਤੀਜੀ ਤੇ ਉਹਨਾਂ ਦੀ ਆ ਨਾ। ਕੋਈ ਨਹੀਂ, ਮੈਂ ਵੀ ਇਹਨੂੰ ਮਨਾ ਕੇ ਛੱਡੂੰਗੀ। ਮੈਂ ਵੀ ਲੈਨ ਤੇ ਲਿਆਉਂਗੀ ਇੱਕ ਵਾਰੀ ਇਹਨੂੰ। ਇੰਨੀ ਸੌਖੀ ਜਾਨ ਤੇ ਮੈਂ ਵੀ ਨਹੀਂ ਇਹਦੀ ਛੱਡਦੀ। ਕੋਈ ਨਹੀਂ, ਅੱਜ ਨਹੀਂ ਤੇ ਫੇਰ ਕਿਸੇ ਦਿਨ ਇਹਨੂੰ ਘੇਰ ਲੂੰਗੀ।
ਉਦਾਂ ਵੈਸੇ ਇੱਕ ਗੱਲ ਆ, ਆਂਟੀ ਨੇ ਜਿੰਨੀਆਂ ਵੀ ਗੱਲਾਂ ਕੀਤੀਆਂ ਨਾ, ਕੀਤੀਆਂ ਤੇ ਸਾਰੀਆਂ ਸੱਚੀਆਂ ਹੀ ਆ। ਇਹ ਗੱਲ ਦਾ ਮੈਨੂੰ ਵੀ ਪਤਾ ਹੀ ਆ। ਨਾਲੇ ਆ ਲੱਭਣ ਹੀ ਡਿਆ ਸਾਰਾ ਕੁਛ, ਕਿੱਦਾਂ ਖਲਾਰ ਪਾਇਆ ਵਾ। ਕਿਤੇ ਇੰਨਾ ਨਹੀਂ ਇਹਨਾਂ ਨੂੰ ਪਤਾ ਹੈਗਾ ਵੀ ਥਾਂ ਵੀ ਤੇ ਅਸੀਂ ਵਰਤਣ ਡਏ ਆ ਤੇ ਸਫਾਈ ਵੀ ਤੇ ਕਰਨਾ ਸਾਡਾ ਫਰਜ਼ ਬਣਦਾ ਹੀ ਆ। ਪਤਾ ਨਹੀਂ ਇਹਨਾਂ ਦਾ ਮਨ ਕਿੱਦਾਂ ਦਾ ਆ, ਕੀ ਪਤਾ ਕੀ ਆ ਇਹਨਾਂ ਦੇ ਮਨ 'ਚ, ਜਿਹੜਾ ਇਹ ਸਫਾਈ ਕਰਕੇ ਹੀ ਨਹੀਂ ਖੁਸ਼ ਹੈਗੇ। ਮੈਂ ਤੇ ਇਹਨਾਂ ਨੂੰ ਕੁਛ ਕਹਿ ਵੀ ਨਹੀਂ ਸਕਦੀ। ਵੇਖਾਂ, ਬੂਹਾ ਵੀ ਤੇ ਖੁੱਲ੍ਹੇ ਹੀ ਛੱਡੇ ਦੇ ਆ। ਮੈਂ ਕਿਹੜਾ ਇੱਥੇ ਜਿੰਦਰੇ ਮਾਰੇ ਦੇ ਆ ਵੀ ਜਿਹੜਾ ਇਹਨਾਂ ਨੇ ਸਫਾਈ ਨਹੀਂ ਕਰ ਸਕਦੇ। ਬੰਦਾ ਕਰਨਾ ਚਾਹੇ ਨਾ ਤੇ ਅੰਦਰ ਜਾ ਕੇ ਸਫਾਈ ਕਰ ਸਕਦਾ। ਮਨਾ ਚਾਚੀ ਨਾ ਉੱਠ ਜੇ, ਇਹਨੂੰ ਪਹਿਲਾਂ ਮੈਂ ਨਾ ਅੰਦਰ ਪਹੁੰਚ ਜਾਂ ਫਟਾਫਟ, ਪਤਾ ਨਾ ਲੱਗ ਜੇ ਕਿਤੇ।
ਆਹ ਕਿੱਥੇ ਤੁਰ ਗਈ ਆ? ਹਾਏ ਹਾਏ, ਹੁਣ ਇੱਥੇ ਮੇਰੇ ਲਾਗੇ ਲੰਮੀ ਪਈ ਏ। ਵੇਖਾਂ ਤੇ ਸਹੀ ਬਾਹਰ। ਓਹੋ, ਮਨਾ ਵੇਖਾਂ ਕਿਤੇ ਉਹ ਕਿਤੇ ਬਲਾ ਤੇ ਨਹੀਂ ਆ ਗਈ, ਕਿਤੇ ਉਹਦੇ ਲਾਗੇ ਤੇ ਨਹੀਂ ਖਲੋ ਗਈ ਜਾ ਕੇ, ਕਿਤੇ ਉਹਨੂੰ ਪੁੱਠੀਆਂ ਸਿੱਧੀਆਂ ਮੱਤਾਂ ਦਿੰਦੀ ਰਵੇ। ਪੂਜਾ, ਤੂੰ ਦੁਪਹਿਰੇ ਇੱਧਰ ਕਿੱਧਰੋਂ ਤੁਰੀ ਆਉਣ ਡਈ ਏਂ?